ਤੁਹਾਡਾ ਸਾਰਿਆਂ ਦਾ ਉਰੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਅੱਜ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸਪੋਕਸਪਰਸਨ ਸ਼ਮਿੰਦਰ ਕੌਰ ਜੀ ਤੇ ਸਾਡੇ ਯੂਨੀਵਰਸਿਟੀ ਦੇ ਕੈਂਪਸ ਪ੍ਰੈਜ਼ੀਡੈਂਟ ਭੂਰਾ ਜੀ, ਇਹ ਦੋਨੋਂ ਮੌਜੂਦ ਨੇ। ਅੱਜ ਪੰਜਾਬ ਦੇ ਇੱਕ ਬਹੁਤ ਅਹਿਮ ਮਸਲਾ, ਜਾਂ ਮੈਂ ਕਹੂੰਗਾ ਕਿ ਕਿਸ ਤਰੀਕੇ ਸਾਡੀ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਉਹਦੇ ਤੇ ਥੋੜਾ ਜਿਹਾ ਚਾਨਣਾ ਪਾਵਾਂਗੇ। ਦੇਖੋ ਲੈ, ਥੋੜੇ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਉਰੇ ਬਿਲਕੁਲ ਚੰਡੀਗੜ੍ਹ ਦੀ ਜੜ ਦੇ ਵਿੱਚ ਇੱਕ ਰਿਜ਼ੋਰਟ ਹੈ, ਫੋਰੈਸਟ ਹਿੱਲ ਰਿਜ਼ੋਰਟ। ਪੰਜਾਬ ਸਰਕਾਰ ਦਾ ਜਿਹੜਾ ਪੋਲਿਊਸ਼ਨ ਡਿਪਾਰਟਮੈਂਟ ਹੈ, ਉਹ ਪੰਜ ਨੌਂ ਦੋ ਹਜ਼ਾਰ ਤੇਈ ਨੂੰ ਇਸ ਰਿਜ਼ੋਰਟ ਨੂੰ ਇੱਕ ਨੋਟਿਸ ਜਾਰੀ ਕਰਦਾ। ਉਹ ਨੋਟਿਸ ਜਾਰੀ ਕਰਕੇ ਇਹ ਰਿਜ਼ੋਰਟ ਦੇ ਉੱਤੇ ਜਿਹੜੀਆਂ ਵਾਇਲੇਸ਼ਨਸ ਕਰਨ ਦੇ ਇਲਜ਼ਾਮ ਲਾਏ ਜਾਂਦੇ ਨੇ। ਇਹ ਦੱਸਿਆ ਜਾਂਦਾ ਹੈ ਕਿ ਬਿਨਾਂ ਪਰਮਿਸ਼ਨਸ ਤੋਂ ਉਰੇ ਰੈਸਟੋਰੈਂਟ ਚੱਲ ਰਹੇ ਨੇ, ਜਿਹੜੀਆਂ ਕਿ ਗਵਰਨਮੈਂਟ ਦੀਆਂ ਗਾਈਡਲਾਈਨਸ ਹੈ ਉਹ ਵਾਇਲੇਟ ਕੀਤੀਆਂ ਜਾ ਰਹੀਆਂ ਨੇ, ਔਰ ਇਮੀਡੀਏਟਲੀ ਇਹਦੇ ਜਿਹੜੇ ਸਾਰੇ ਆਪਰੇਸ਼ਨਸ ਹੈ ਇਸ ਰਿਜ਼ੋਰਟ ਦੇ ਬੰਦ ਕਰ ਦਿੱਤੇ ਜਾਂਦੇ ਨੇ। ਇਹ ਨੋਟਿਸ ਦੇ ਨਾਲ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਕਿਹਾ ਜਾਂਦਾ ਹੈ ਕਿ ਤੁਸੀਂ ਆਓ ਤੇ ਆਪਣਾ ਸਪਸ਼ਟੀਕਰਨ ਦਿਓ, ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇਸ ਰਿਜ਼ੋਰਟ ਦੇ ਸਾਰੇ ਆਪਰੇਸ਼ਨਸ ਕਲੋਜ਼ ਕਰ ਦਿੱਤੇ ਜਾਂਦੇ ਨੇ। ਔਰ ਫਿਰ ਉਸ ਤੋਂ ਬਾਅਦ ਇਸ ਰਿਜ਼ੋਰਟ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦਾ ਜਦੋਂ ਸਪਸ਼ਟੀਕਰਨ ਮੰਗਿਆ ਗਿਆ ਤਾਂ ਤੇਰਾਂ ਦਸ ਤਰੀਕ ਨੂੰ, ਤੇਰਾਂ ਅਕਤੂਬਰ ਨੂੰ ਇਹ ਰਿਜ਼ੋਰਟ ਦਾ ਸਪਸ਼ਟੀਕਰਨ ਲਿਆ ਜਾਂਦਾ, ਇਹਦੀ ਲੀਗਲ ਓਪੀਨੀਅਨ ਲਈ ਭੇਜ ਦਿੱਤਾ ਜਾਂਦਾ, ਤੇ ਹਲੇ ਤੱਕ ਜੋ ਮੇਰੀ ਜਾਣਕਾਰੀ ਹੈ, ਹਲੇ ਤੱਕ ਉਹਦੇ ਆਪਰੇਸ਼ਨਸ ਚਲਾ ਤੇ ਉਹ ਜਿਹੜਾ ਸਤੰਬਰ ਵਾਲਾ ਆਰਡਰ ਸੀ ਉਹਦਾ ਕੀ ਬਣਿਆ, ਇਹ ਕਿਸੇ ਨੂੰ ਦੱਸਿਆ ਨਹੀਂ ਗਿਆ। ਪਰ ਇੰਪੋਰਟੈਂਸ ਇਸ ਗੱਲ ਦੀ ਹੈ ਕਿ ਉਹੀ ਰਿਜ਼ੋਰਟ ਹੈ ਜਿੱਥੇ ਇਸ ਡਿਪਾਰਟਮੈਂਟ ਦੇ ਜਿਹੜੇ ਮਿਨਿਸਟਰ ਸੀ ਮੀਤ ਹੇਅਰ ਸਾਹਿਬ, ਉਹਨਾਂ ਦੀ ਸ਼ਾਦੀ ਦਾ ਫੰਕਸ਼ਨ ਹੋਇਆ ਸੱਤ ਨਵੰਬਰ ਨੂੰ। ਹੁਣ ਮੇਰਾ ਪੰਜਾਬ ਸਰਕਾਰ ਨੂੰ ਸਿੱਧਾ ਸਵਾਲ ਹੈ ਕਿ ਇਹ ਜਿਹੜਾ ਨੋਟਿਸ ਕੱਢਿਆ ਗਿਆ, ਇਹ ਜਿਹੜਾ ਜਵਾਬ ਲਿਆ ਗਿਆ, ਉਹ ਤੋਂ ਬਾਅਦ ਕੀ ਕਾਰਵਾਈ ਹੋਈ? ਕਿਉਂਕਿ ਸੱਤ ਨਵੰਬਰ ਨੂੰ ਅਗਰ ਉਸੇ ਵਿਭਾਗ ਦੇ ਮੰਤਰੀ ਸਾਹਿਬ ਇਸ ਰਿਜ਼ੋਰਟ ਦੇ ਵਿੱਚ ਆਪਣੇ ਵਿਆਹ ਦਾ ਫੰਕਸ਼ਨ ਕਰਦੇ ਨੇ, ਕੀ ਇਹ ਕਰਪਸ਼ਨ ਦੇ ਵਿੱਚ ਨਹੀਂ ਫਾਲ ਕਰਦਾ? ਜਿਸ ਰਿਜ਼ੋਰਟ ਨੂੰ ਤੁਸੀਂ ਨੋਟਿਸ ਕੱਢ ਰਹੇ ਹੋ ਤੇ ਜਿਸ ਰਿਜ਼ੋਰਟ ਤੋਂ ਤੁਸੀਂ ਸਪਸ਼ਟੀਕਰਨ ਮੰਗ ਰਹੇ ਹੋ, ਤੁਹਾਡਾ ਮਹਿਕਮਾ ਮੰਗ ਰਿਹਾ ਤੇ ਉੱਥੇ ਹੀ ਵਿਆਹ ਕੀਤਾ। ਔਰ ਇਹ ਮੰਨਿਆ ਜਾ ਸਕਦਾ ਹੈ ਕਿ ਅਗਰ ਸੱਤ ਨਵੰਬਰ ਦਾ ਵਿਆਹ ਹੈ ਤਾਂ ਘੱਟੋ ਘੱਟ ਫੋਰੈਸਟ ਹਿੱਲ ਰਿਜ਼ੋਰਟਸ ਤਾਂ ਮੈਨੂੰ ਲੱਗਦਾ ਵੀ ਛੇ ਛੇ ਮਹੀਨੇ ਪਹਿਲਾਂ ਬੁਕਿੰਗਾਂ ਹੋ ਜਾਂਦੀਆਂ ਨੇ। ਕੀ ਇਹ ਨੋਟਿਸ ਕਿਸੇ ਤਰ੍ਹਾਂ ਦਾ ਦਬਾਅ ਪਾਉਣ ਦੇ ਲਈ ਕੱਢਿਆ ਗਿਆ ਸੀ? ਕੀ ਇਹ ਨੋਟਿਸ ਦਾ ਪਰਪਸ ਸਿਰਫ ਐਡਾ ਸੀ ਕਿ ਰਿਜ਼ੋਰਟ ਦੇ ਮਾਲਕ ਆ ਕੇ ਮਿਲ ਲੈਣ, ਗੱਲ ਕਰ ਲੈਣ? ਕਿਉਂਕਿ ਹੁਣ ਤਾਂ ਇਹ ਪੁੱਛਿਆ ਜਾਣਾ ਚਾਹੀਦਾ ਕਿ ਭਾਈ ਸਾਹਿਬ ਕੋਈ ਫਾਇਦਾ ਫੂਦਾ ਲਿਆ ਜੇ ਹੈਗਾ, ਜੇ ਤਾਂ ਕੋਈ ਬਿੱਲ ਬੁੱਲ ਚ ਘੱਟ ਕਰਤਾ ਉਹਨਾਂ ਨੇ, ਫਿਰ ਤਾਂ ਸਾਨੂੰ ਵੀ ਦੱਸ ਦਿਓ, ਅਸੀਂ ਵੀ ਚੁੱਪ ਕਰ ਜਾਂਦੇ ਹਾਂ।
ਨਹੀਂ, ਕਿਤੇ ਨਾ ਕਿਤੇ ਇਹ ਜਿਹੜੀ ਚੇਅਰ ਹੈ, ਇਹ ਚੇਅਰ ਨੂੰ ਡਾਇਗਰੈਸ ਕਰਨ ਵਾਲੀ ਗੱਲ ਹੈ ਕਿ ਅਫੀਸ਼ੀਅਲ ਕਪੈਸਿਟੀ ਦੇ ਵਿੱਚ ਡਰਾਇਆ ਧਮਕਾਇਆ ਜਾ ਰਿਹਾ ਹੈ। ਔਰ ਇਹ ਉਹੀ ਮੰਤਰੀ ਸਾਹਿਬ ਨੇ ਜਿਨ੍ਹਾਂ ਦਾ ਨਾਂ ਅੰਮ੍ਰਿਤਸਰ ਦੇ ਵਿੱਚ ਕੁਲਚਿਆਂ ਦੇ ਵਿੱਚ ਵੀ ਆਇਆ ਸੀ। ਉੱਥੇ ਵੀ ਇਸੇ ਤਰੀਕੇ ਇੱਕ ਹੋਟਲ ਦਾ ਕਮਰਾ ਖੁਲ੍ਹਾਇਆ ਗਿਆ। ਬਾਅਦ ਦੇ ਵਿੱਚ ਜਦੋਂ ਕੋਈ ਪੈਸੇ ਦਾ ਰੌਲਾ ਪਿਆ ਜਾਂ ਉੱਥੇ ਹੋਰ ਕੋਈ ਈਗੋ ਹਰਟ ਹੋਈ, ਉਸ ਹੋਟਲ ਨੂੰ ਵੀ ਬੜੇ ਨੋਟਿਸ ਕੱਢੇ ਗਏ। ਸੋ ਨੋਟਿਸ ਕੱਢਣ ਦੇ ਪੈਮਾਨੇ ਕੀ ਨੇ ਪੰਜਾਬ ਦੇ ਵਿੱਚ, ਇਹ ਮੁੱਖ ਮੰਤਰੀ ਸਾਹਿਬ ਆ ਕੇ ਸਪਸ਼ਟ ਕਰਨ ਕਿ ਜਿਨ੍ਹਾਂ ਹੋਟਲਾਂ ਨੂੰ ਜਾਂ ਜਿਨ੍ਹਾਂ ਰਿਜ਼ੋਰਟਾਂ ਨੂੰ ਨੋਟਿਸ ਕੱਢੇ ਜਾਂਦੇ ਨੇ, ਫਿਰ ਉੱਥੇ ਹੀ ਸਰਕਾਰੀ ਬੰਦੇ ਫੰਕਸ਼ਨ ਕਰ ਲੈਂਦੇ ਨੇ, ਔਰ ਉਸ ਤੋਂ ਬਾਅਦ ਇਹ ਨੋਟਿਸ ਦਾ ਕੀ ਕੀਤਾ ਹੈ ਤੇ ਕੋਈ ਅਗਲੇਰੀ ਕਾਰਵਾਈ ਕੀਤੀ ਗਈ, ਇਹਨੂੰ ਕਲੀਨ ਚਿੱਟ ਦਿੱਤੀ ਗਈ ਜਾਂ ਹਲੇ ਆਪਰੇਸ਼ਨ ਬੰਦ ਹੀ ਪਏ ਨੇ, ਇਹਦਾ ਕੋਈ ਜਵਾਬ ਅਗਰ ਸਰਕਾਰ ਦੇਣਾ ਚਾਹੁੰਦੀ ਹੈ ਤਾਂ ਫਿਰ ਆ ਕੇ ਦੇਵੇ। ਔਰ ਦੂਜੀ ਜਿਹੜੀ ਕਾਰਵਾਈ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਹੋਈ ਹੈ, ਉਹਦੇ ਉੱਤੇ ਮੇਰੇ ਬਹੁਤ ਵੱਡੇ ਸ਼ੰਕੇ ਤੇ ਸਵਾਲ ਨੇ। ਦੇਖੋ, ਲਾਰੈਂਸ ਬਿਸ਼ਨੋਈ ਉਹ ਸ਼ਖਸ ਹੈ ਜਿਹਦੇ ਉੱਤੇ ਇਲਜ਼ਾਮ ਹੈ ਕਿ ਉਹਨੇ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ। ਹਾਲਾਂਕਿ ਉਹ ਇੱਕ ਗੈਂਗਸਟਰ ਹੈ, ਬਹੁਤ ਲੰਬੇ ਚੌੜੇ ਇਲਜ਼ਾਮਾਂ ਦੀ ਲਿਸਟ ਹੈ, ਪਤਾ ਨਹੀਂ ਕਿੰਨੇ ਕੁ ਮਰਡਰਸ 'ਚ ਉਹਦਾ ਨਾਂ ਹੈ, ਫਿਰੌਤੀਆਂ ਦੇ ਵਿੱਚ ਨਾਂ ਲਿਆ ਜਾਂਦਾ ਹੈ। ਪਰ ਪੰਜਾਬ ਦੇ ਵਿੱਚ ਉਹਦੀ ਅਹਿਮੀਅਤ ਤਾਂ ਹੈ ਕਿ ਉਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਰੱਖਿਆ ਗਿਆ, ਕਿਉਂਕਿ ਉਹਨੇ ਸਿੱਧੂ ਮੂਸੇਵਾਲੇ ਦਾ ਮਰਡਰ ਪਲਾਨ ਕੀਤਾ ਤੇ ਮਰਡਰ ਕਰਵਾਇਆ। ਔਰ ਅੱਠ ਮਹੀਨੇ ਪਹਿਲਾਂ ਉਹਦੀ ਇੱਕ ਇੰਟਰਵਿਊ ਹੁੰਦੀ ਹੈ ਜੇਲ੍ਹ ਦੇ ਵਿੱਚੋਂ, ਜਿਹੜੀ ਕਿ ਕਥਿਤ ਤੌਰ ਤੇ ਕਹੀ ਜਾਂਦੀ ਹੈ ਕਿ ਉਹ ਬਠਿੰਡਾ ਜੇਲ੍ਹ ਦੀ ਇੰਟਰਵਿਊ ਹੈ। ਉਸ ਸਮੇਂ ਜਿੱਦਣ ਇੱਕ ਨਿੱਜੀ ਚੈਨਲ ਨੇ ਉਹਦੀ ਇੰਟਰਵਿਊ ਕੀਤੀ, ਉਸ ਤੋਂ ਬਾਅਦ ਸਰਕਾਰ ਦਾ ਡੀਜੀਪੀ ਦਾ ਸਪਸ਼ਟੀਕਰਨ ਆਇਆ ਕਿ ਇਹ ਜਿਹੜੀ ਇੰਟਰਵਿਊ ਹੈ ਇਹ ਪੰਜਾਬ ਦੀ ਜੇਲ੍ਹ ਦੀ ਨਹੀਂ, ਕਿਉਂਕਿ ਜਿਸ ਦਿਨ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਲਿਆਂਦਾ ਗਿਆ ਉਸ ਦਿਨ ਉਹਦਾ ਆਹ ਲੁੱਕ ਸੀ, ਉਸ ਤੋਂ ਬਾਅਦ ਉਹਨੇ ਆਹ ਕੱਪੜੇ ਪਾਏ ਹੋਏ ਨੇ ਜਦੋਂ ਉਹ ਪੰਜਾਬ ਦੇ ਵਿੱਚ ਘੁੰਮ ਰਿਹਾ। ਤੇ ਡੀਜੀਪੀ ਸਾਹਿਬ ਦੇ ਕਹਿਣ ਦੀ ਦੇਰ ਸੀ, ਅਗਲੇ ਦਿਨ ਹੀ ਦੁਬਾਰਾ ਇੰਟਰਵਿਊ ਆਈ, ਜਿਹੜੀ ਉਹਦੀ ਲੁੱਕ ਡੀਜੀਪੀ ਸਾਹਿਬ ਨੇ ਜਾਰੀ ਕੀਤੀ ਉਹਦੇ 'ਚ ਇੰਟਰਵਿਊ ਆਈ, ਔਰ ਡੀਜੀਪੀ ਸਾਹਿਬ ਮੁੜ ਕੇ ਅੱਜ ਤੱਕ ਉਸ ਗੱਲ ਦਾ ਸਪਸ਼ਟੀਕਰਨ ਦੇਣ ਦੇ ਲਈ ਨਹੀਂ ਆਏ। ਔਰ ਸੱਤ ਅੱਠ ਮਹੀਨਿਆਂ ਤੋਂ ਸਰਕਾਰ ਉਹਦੀ ਜਾਂਚ ਕਰ ਰਹੀ ਸੀ ਔਰ ਸਰਕਾਰ ਲਗਾਤਾਰ ਇਹ ਦਾਅਵਾ ਕਰ ਰਹੀ ਹੈ ਕਿ ਜੀ ਇਹ ਪਟਿਆਲੇ ਸੌਰੀ ਬਠਿੰਡਾ ਜੇਲ੍ਹ ਦੀ ਇੰਟਰਵਿਊ ਨਹੀਂ, ਇਹ ਕਿਤੇ ਬਾਹਰ ਦੀ ਇੰਟਰਵਿਊ ਹੈ, ਪਰ ਕੋਈ ਉਸ ਕਮੇਟੀ ਦਾ ਫਾਈਨਲ ਨਤੀਜਾ ਨਹੀਂ ਆਇਆ। ਅੰਤ ਦੇ ਵਿੱਚ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਉਹਦਾ ਸੂਓ ਮੋਟੋ ਐਕਸ਼ਨ ਲੈਣਾ ਪਿਆ। ਸੂਓ ਮੋਟੋ ਐਕਸ਼ਨ ਲੈ ਕੇ ਉਹਦੇ 'ਚ ਜਵਾਬ ਤਲਬੀ ਕਰਨੀ ਪਈ। ਤੇ ਹੈਰਾਨੀ ਦੀ ਗੱਲ ਹੈ, ਕੱਲ ਜਿਹੜਾ ਜਵਾਬ ਸਾਡੀ ਪੰਜਾਬ ਸਰਕਾਰ ਨੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਹੈ, ਉਹਦੇ 'ਚ ਸਰਕਾਰ ਸਿਰਫ ਇੰਨੀ ਕੁ ਗੱਲ ਕਹਿ ਸਕੀ ਹੈ ਕਿ ਜੀ ਇਹ ਇੰਟਰਵਿਊ ਪੰਜਾਬ ਦੀ ਨਹੀਂ। ਦੇਖੋ, ਅੱਠ ਮਹੀਨਿਆਂ ਦੇ ਵਿੱਚ ਪੰਜਾਬ ਪੁਲਿਸ ਇਸ ਗੱਲ ਤੇ ਸਪਸ਼ਟੀਕਰਨ ਨਹੀਂ ਦੇ ਸਕੀ ਕਿ ਅਗਰ ਇਹ ਪੰਜਾਬ ਦੀ ਇੰਟਰਵਿਊ ਨਹੀਂ, ਅਗਰ ਇਹ ਬਠਿੰਡਾ ਜੇਲ੍ਹ ਦੀ ਇੰਟਰਵਿਊ ਨਹੀਂ, ਫਿਰ ਇੰਟਰਵਿਊ ਕਿੱਥੇ ਹੋਈ ਹੈ।
ਔਰ ਇੰਨੀ ਗੱਲ ਕਹਿ ਕੇ ਹਾਈ ਕੋਰਟ ਤੋਂ ਪੱਲਾ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜੀ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ ਦੀ ਨਹੀਂ, ਪਰ ਫਿਰ ਉਸ ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਹੁਤ ਸਖਤ ਲਫ਼ਜ਼ ਯੂਜ਼ ਕੀਤੇ। ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦਾ ਜਵਾਬ ਕਿ ਜੀ ਇਹ ਪੰਜਾਬ ਦੀ ਇੰਟਰਵਿਊ ਨਹੀਂ, ਇਹ ਬਠਿੰਡਾ ਜੇਲ੍ਹ ਦੀ ਇੰਟਰਵਿਊ ਨਹੀਂ, ਇਹ ਕਾਫੀ ਨਹੀਂ। ਕੀ ਤੁਸੀਂ ਅੱਠ ਮਹੀਨਿਆਂ ਦੇ ਵਿੱਚ ਸਿਰਫ ਇੰਨੀ ਕੁ ਚੀਜ਼ ਪਤਾ ਕੀਤੀ ਹੈ? ਇਹ ਤਾਂ ਪਹਿਲੇ ਦਿਨੋਂ ਹੀ ਪੁਲਿਸ ਕਹਿ ਰਹੀ ਹੈ ਕਿ ਜੀ ਇਹ ਪੰਜਾਬ ਦੀ ਜੇਲ੍ਹ ਦੀ ਨਹੀਂ, ਇਹ ਬਠਿੰਡਾ ਜੇਲ੍ਹ ਦੀ ਨਹੀਂ। ਔਰ ਅੱਠ ਮਹੀਨਿਆਂ ਦੇ ਵਿੱਚ ਹਾਈ ਕੋਰਟ ਨੇ ਸਪੈਸੀਫਿਕ ਕੀਤਾ ਕਿ ਸਿਰਫ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਐਡੀ ਕੀ ਜਾਂਚ ਕੀਤੀ ਹੈ। ਦੇਖੋ, ਇਹ ਬੜੀ ਨਮੋਸ਼ੀ ਦੀ ਗੱਲ ਹੈ, ਕਿਉਂਕਿ ਪੰਜਾਬ ਦੇ ਲਾਅ ਐਂਡ ਆਰਡਰ ਦੇ ਜਿਹੜੇ ਹਾਲਾਤ ਨੇ ਉਹ ਕਿਸੇ ਤੋਂ ਛੁਪੇ ਨਹੀਂ। ਕਿਸ ਤਰੀਕੇ ਉਰੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਫਿਰੌਤੀਆਂ ਦਿੱਤੀਆਂ ਜਾ ਰਹੀਆਂ ਨੇ, ਕਤਲ ਹੋ ਰਹੇ ਨੇ, ਚਾਹੇ ਉਹ ਖਿਡਾਰੀ ਹੋਣ ਚਾਹੇ ਵਪਾਰੀ ਹੋਣ, ਪੁਲਿਸ ਥਾਣਿਆਂ ਦੇ ਉੱਤੇ ਕਬਜ਼ਾ, ਇਹ ਪੰਜਾਬ ਦੀ ਕਹਾਣੀ ਬਣ ਚੁੱਕੀ ਹੈ। ਇਹ ਪੰਜਾਬ ਦਾ ਇੱਕ ਹਿੱਸਾ ਬਣ ਚੁੱਕਿਆ ਰੂਟੀਨ ਲਾਈਫ ਦਾ, ਜੋ ਭਗਵੰਤ ਮਾਨ ਸਰਕਾਰ ਦੀ ਇਸ ਨੂੰ ਦੇਣ ਹੈ। ਕੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ? ਕੀ ਸਰਕਾਰ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਦੇ ਪਿੱਛੇ ਘੁੰਮਣਾ ਜਾਂ ਉਹਨੂੰ ਲੀਡਰ ਬਣਾਉਣ ਦੀ ਹੈ? ਕਿਉਂਕਿ ਪੰਜਾਬ ਨੇ ਬਹੁਤ ਖਮਿਆਜ਼ਾ ਭੁਗਤਿਆ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਦਾ। ਹਜ਼ਾਰਾਂ ਕਰੋੜ ਰੁਪਈਆ ਅਰਵਿੰਦ ਕੇਜਰੀਵਾਲ ਤੇ ਖਰਚਿਆ ਗਿਆ। ਸਾਡੀ ਸਰਕਾਰ ਛੇ ਮਹੀਨੇ ਬਾਹਰਲੇ ਸੂਬਿਆਂ 'ਚ ਘੁੰਮਦੀ ਰਹੀ ਤੇ ਪਿੱਛੇ ਪੰਜਾਬ ਦੇ ਹਾਲਾਤ ਕਿ ਜੇਲ੍ਹਾਂ 'ਚੋਂ ਇੰਟਰਵਿਊ, ਮੁੱਖ ਮੰਤਰੀ ਦਾ ਮਹਿਕਮਾ ਤੇ ਹਾਈ ਕੋਰਟ ਨੂੰ ਪੁੱਛਣਾ ਪੈ ਰਿਹਾ ਕਿ ਇਹਦੇ ਤੇ ਜਵਾਬ ਦਿਓ, ਉੱਥੇ ਵੀ ਜਵਾਬ ਨਹੀਂ, ਤੇ ਅਸੀਂ ਖੜੇ ਕਿੱਥੇ ਹਾਂ? ਤੇ ਸਾਡੀ ਸਰਕਾਰ ਕਰ ਕੀ ਰਹੀ ਹੈ? ਅੱਜ ਇੱਕ ਨਵਾਂ ਇਲਾਹੀ ਫਰਮਾਨ ਸਾਡੀ ਸਰਕਾਰ ਨੇ ਜਾਰੀ ਕੀਤਾ, ਉਹ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਰਹੀ ਹੈ ਪੰਜਾਬ ਸਰਕਾਰ। ਕਾਹਦੇ ਕਰਕੇ? ਕਿ ਜੀ ਉੱਥੇ ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਨੇ ਰੁਕਣਾ। ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਵੀਆਈਪੀ ਕਲਚਰ ਦੇ ਖਿਲਾਫ ਬੋਲਣ ਵਾਲੇ, ਵੀਆਈਪੀ ਕਲਚਰ ਨੂੰ ਇਹ ਕਹਿਣ ਵਾਲੇ ਕਿ ਜੀ ਮੈਂ ਤਾਂ ਉਹ ਦਿਨ ਲਈ ਮੁੱਖ ਮੰਤਰੀ ਬਣਨਾ ਚਾਹੁੰਦਾ ਜਾਂ ਉਹ ਦਿਨ ਲਈ ਰਾਜਨੀਤੀ ਚ ਆਇਆ ਕਿ ਅਸੀਂ ਲਾਈਨਾਂ ਦੇ ਵਿੱਚ ਖੜ ਕੇ ਸਿਲੰਡਰ ਖਰੀਦੀਏ, ਇਹੀ ਕਹਿੰਦੇ ਹੁੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ। ਤੇ ਹੁਣ ਆ ਸਰਕਾਰ ਦੀਆਂ ਅੱਜ ਦੋ ਨੋਟੀਫਿਕੇਸ਼ਨਾਂ ਇਹ ਮਜੀਠੀਆ ਸਾਹਿਬ ਨੇ ਵੀ ਜਾਰੀ ਕੀਤੀਆਂ ਨੇ, ਤੇ ਮੈਂ ਤੁਹਾਨੂੰ ਵੀ ਦੱਸ ਦਿੰਨਾ। ਪਹਿਲੀ ਨੋਟੀਫਿਕੇਸ਼ਨ ਹੈ ਕਿ ਸੋਲਾਂ ਬਾਰਾਂ ਨੂੰ ਪੇਰੈਂਟ ਟੀਚਰ ਮੀਟਿੰਗ ਰੱਖੀ ਜਾਵੇ। ਬਹੁਤ ਚੰਗਾ, ਮੈਂ ਕਹਿੰਦਾ ਕਿ ਅੱਗੇ ਵੀ ਹੁੰਦਾ ਆਇਆ, ਪੇਰੈਂਟ ਟੀਚਰ ਮੀਟਿੰਗ ਸਰਕਾਰੀ ਸਕੂਲਾਂ 'ਚ ਹੁੰਦੀਆਂ ਆਈਆਂ ਨੇ, ਪਰ ਇਹ ਬਦਲਾਅ ਵਾਲੀ ਸਰਕਾਰ ਨੇ ਪਹਿਲੀ ਵਾਰ ਕੀਤਾ ਕਿ ਪੇਰੈਂਟ ਟੀਚਰ ਮੀਟਿੰਗ ਨੂੰ ਕੈਂਸਲ ਕਰਕੇ ਇਹ ਨਵਾਂ ਫਰਮਾਨ ਜਾਰੀ ਹੋਇਆ ਕਿ ਸਕੂਲ ਦੇ ਵਿੱਚ ਛੁੱਟੀ ਕਰ ਦਿਓ। ਕਿਉਂ ਕਰ ਦਿਓ? ਕਿਉਂਕਿ ਉੱਥੇ ਮੁੱਖ ਮੰਤਰੀ ਸਾਹਿਬ ਦੀ ਰੈਲੀ ਹੈ ਤੇ ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਨੇ ਰੁਕਣਾ। ਤੁਸੀਂ ਦੇਖੋ ਵੀ ਕਦੇ ਕਿਸੇ ਨੇ ਇਹ ਸੱਤਰ ਸਾਲਾਂ ਦੇ ਵਿੱਚ ਦੇਖਿਆ ਸੀ ਕਿ ਸਕੂਲਾਂ 'ਚ ਇਸ ਤਰੀਕੇ ਛੁੱਟੀਆਂ ਕਰਾਈਆਂ ਜਾਣ ਤਾਂ ਕਿ ਮੁੱਖ ਮੰਤਰੀ ਦੀ ਸਿਕਿਉਰਿਟੀ ਉੱਥੇ ਠਹਿਰ ਸਕੇ? ਇਹਦੀ ਜਵਾਬਦੇਹੀ ਕੌਣ ਦੇਊਗਾ?
ਮੁੱਖ ਮੰਤਰੀ ਸਾਹਿਬ ਦੇਣਗੇ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇਣਗੇ, ਕਿਉਂਕਿ ਕਿਤੇ ਨਾ ਕਿਤੇ ਇਹ ਪੰਜਾਬ ਦੇ ਬੱਚਿਆਂ ਦੇ ਨਾਲ ਧੋਖਾ, ਇਹ ਉਹਨਾਂ ਦੇ ਭਵਿੱਖ ਦੇ ਨਾਲ ਖੇਡਣਾ। ਸੋ ਇਹਦੇ ਉੱਤੇ ਵੀ ਮੈਂ ਮੰਗਦਾ ਜਵਾਬ ਕਿ ਸਰਕਾਰ ਜਵਾਬ ਦੇਵੇ, ਕਿਉਂਕਿ ਆਏ ਦਿਨ ਸਰਕਾਰ ਦੇ ਉੱਤੇ ਲਗਾਤਾਰ
ਰੌਲਾ ਪੈਣ ਤੋਂ ਪਹਿਲਾਂ ਚਿੱਠੀ ਜਾਰੀ।
ਇਸ ਤੇ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਨੇ। ਸੋ ਇਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਸਾਡੀ ਪੰਜਾਬ ਸਰਕਾਰ ਕਰ ਰਹੀ ਹੈ, ਇਹਦੀ ਜਵਾਬਦੇਹੀ ਕਿਹਦੀ ਹੈ? ਕਿਉਂਕਿ ਅਨਐਮਪਲੋਇਮੈਂਟ ਵੱਧਦੀ ਜਾ ਰਹੀ ਹੈ ਹਰ ਇੱਕ ਸੈਕਟਰ ਦੇ ਵਿੱਚ, ਚਾਹੇ ਉਹ ਗਵਰਨਮੈਂਟ EMPLOYEES ਨੇ, ਜਿਹੜੇ ਮੁੱਖ ਮੰਤਰੀ ਦਾ ਕਿਸੇ ਸਮੇਂ ਸਵਾਗਤ ਕਰਦੇ ਹੁੰਦੇ ਸੀ, ਅੱਜ ਉਹ ਮੁੱਖ ਮੰਤਰੀ ਮੁਰਦਾਬਾਦ ਦੇ ਨਾਅਰੇ ਲਾ ਰਹੇ ਨੇ ਸੈਕਟਰੀਏਟ ਦੇ ਵਿੱਚ। ਕੀ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਹੀਂ? ਕੀ ਮੁੱਖ ਮੰਤਰੀ ਦਾ ਕੰਮ ਸਿਰਫ ਤੇ ਸਿਰਫ ਇਵੈਂਟਸ ਕਰਨਾ ਹੈ? ਕੀ ਮੁੱਖ ਮੰਤਰੀ ਦਾ ਕੰਮ ਸਿਰਫ ਤੇ ਸਿਰਫ ਪੰਜਾਬ ਦਾ ਪੈਸਾ ਫੂਕ ਕੇ ਪੰਜਾਬ ਦੀਆਂ ਪੁਰਾਣੀਆਂ ਬਾਦਲ ਸਾਹਿਬ ਦੀਆਂ ਚੱਲ ਰਹੀਆਂ ਸਕੀਮਾਂ ਨੂੰ ਦੁਬਾਰਾ ਇਵੈਂਟ ਕਰਕੇ ਦੱਸਣਾ ਕਿ ਪੰਜਾਬ ਦੇ ਵਿੱਚ ਇਹ ਸਕੀਮ ਚੱਲ ਰਹੀ ਹੈ? ਆਟਾ ਦਾਲ ਸਕੀਮ ਹੋਵੇ ਜਾਂ ਪੰਜਾਬ ਦੇ ਵਿੱਚ ਜਿਹੜੀ ਤੀਰਥ ਯਾਤਰਾ ਹੈ, ਇਹ ਸਾਰੀਆਂ ਬਾਦਲ ਸਾਹਿਬ ਦੀਆਂ ਸਕੀਮਾਂ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਕੀ ਕੀਤਾ? ਸੋ ਇਹ ਮੁੱਦਿਆਂ ਤੇ, ਇਹ ਜਿਹੜੇ ਤਿੰਨ ਅਹਿਮ ਮੁੱਦੇ ਨੇ, ਇਹਨਾਂ ਤੇ ਅੱਜ ਮੈਂ ਪੰਜਾਬ ਸਰਕਾਰ ਦਾ ਸਪਸ਼ਟੀਕਰਨ ਮੰਗਦਾ। ਹਾਲਾਂਕਿ ਹੁਣੀ ਮੈਨੂੰ ਇਹ ਦੱਸ ਰਹੇ ਨੇ ਕਿ ਕੋਈ ਦੁਬਾਰਾ ਫੇਰ ਇਹ ਰੌਲਾ ਪੈਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ।
ਡੀਸੀ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜ਼ਿਲ੍ਹਾ ਸਿੱਖਿਆ ਅਫਸਰ ਦੋਨੋਂ ਸੀਨੀਅਰ ਸੈਕੰਡਰੀ ਔਰ ਸੈਕੰਡਰੀ ਤੋਂ ਜਵਾਬ ਮੰਗ ਲਿਆ ਗਿਆ ਕਿ ਤੁਸੀਂ ਕਿਸ ਦੇ ਕਹਿਣ ਤੇ ਨੋਟਿਸ ਜਾਰੀ ਕੀਤਾ ਹੈਗਾ ਔਰ ਸੀਐਮ ਦੇ ਵੱਲੋਂ ਜਦੋਂ ਤੁਹਾਨੂੰ ਕਿਹਾ ਨਹੀਂ ਗਿਆ ਤਾਂ ਨੋਟਿਸ ਜਾਰੀ ਕਿਉਂ ਹੋਇਆ? ਜੇਕਰ ਜਵਾਬ ਤਲਬੀ ਨਹੀਂ ਹੁੰਦੀ ਤਾਂ ਤੁਹਾਡੇ ਖਿਲਾਫ ਡਿਸਪਲਿਨਰੀ ਐਕਸ਼ਨ ਲਿਆ ਜਾ ਸਕਦਾ।
ਦੇਖੋ, ਇਹ ਆਪਣੇ ਆਪ 'ਚ ਇਹ ਤੋਂ ਵੀ ਮੰਦਭਾਗਾ ਕਿ ਜਦੋਂ ਆਪਣੀ ਸਰਕਾਰ ਦੇ ਪੁੱਠੇ ਫੈਸਲਿਆਂ ਦਾ ਵਿਰੋਧ ਹੋਵੇ ਤੇ ਉਹਦੀ ਗਾਜ ਅਫਸਰਾਂ ਤੇ ਸਿੱਟਣੀ। ਇਹ ਮੇਰੇ ਹਿਸਾਬ ਨਾਲ ਇਹ ਤੋਂ ਮੰਦਭਾਗੀ ਗੱਲ ਨਹੀਂ ਕਿ ਰੈਲੀ ਹੋਵੇ ਮੁੱਖ ਮੰਤਰੀ ਦੀ, ਸਿਕਿਉਰਿਟੀ ਮੁੱਖ ਮੰਤਰੀ ਦੀ ਠਹਿਰਨੀ ਹੋਵੇ, ਅਫਸਰ ਤੋਂ ਤੁਸੀਂ ਕਹਿ ਕੇ ਨੋਟੀਫਿਕੇਸ਼ਨ ਕਢਾਓ ਤੇ ਫਿਰ ਜਦੋਂ ਰੌਲਾ ਪੈ ਜੇ ਤੇ ਉਸ ਅਫਸਰ ਤੇ ਐਕਸ਼ਨ ਲਓ। ਮੈਂ ਤਾਂ ਅਫਸਰ ਨੂੰ ਵੀ ਕਹੂੰਗਾ ਕਿ ਜੇ ਉਹਦੇ ਕੋਲੇ ਇਹ ਚੀਜ਼ਾਂ ਦਾ ਕੋਈ ਪ੍ਰੂਫ ਹੈ, ਉਹ ਜਨਤਕ ਵੀ ਕਰਨ ਕਿ ਕਿਹਦੇ ਆਰਡਰਾਂ ਤੇ ਨੋਟਿਸ ਨਿਕਲੇ ਸੀ, ਕਿਉਂਕਿ ਸਰਕਾਰ ਦੇ ਆਰਡਰ ਤੋਂ ਬਿਨਾਂ ਮੈਂ ਨਹੀਂ ਸਮਝਦਾ ਕਿ ਕਿਸੇ ਅਫਸਰ ਦੀ ਐਡੀ ਜ਼ਰੂਰਤ ਹੈ ਕਿ ਉਹ ਇਹ ਕਹਿ ਦੇ ਕਿ ਜੀ ਮੁੱਖ ਮੰਤਰੀ ਦੀ ਸਿਕਿਉਰਿਟੀ ਨੇ ਰੁਕਣਾ, ਸਕੂਲ ਖਾਲੀ ਕਰਾ ਦਿਓ। ਸੋ ਸਿੱਖਿਆ ਮੰਤਰੀ ਤੋਂ ਘੱਟ ਇਹ ਆਰਡਰ ਨਹੀਂ ਹੋ ਸਕਦੇ। ਸੋ ਇਹ ਤਿੰਨੋਂ ਗੱਲਾਂ ਦੇ ਜਿਹੜੇ ਜਵਾਬ ਨੇ ਉਹ ਪੰਜਾਬ ਸਰਕਾਰ ਆ ਕੇ ਦਵੇ, ਕਿਉਂਕਿ ਇਹ ਬਹੁਤ ਸੀਰੀਅਸ ਲੈਪਸ ਹੈ। ਚਾਹੇ ਆਪਣੇ ਮੰਤਰੀ ਦੀ ਪੋਜੀਸ਼ਨ ਦਾ ਨਜਾਇਜ਼ ਇਸਤੇਮਾਲ ਕਰਨਾ, ਫੇਵਰਸ ਲੈਣੇ, ਜਾਂ ਇਸ ਤਰੀਕੇ ਸਕੂਲਾਂ ਦੇ ਵਿੱਚ ਛੁੱਟੀਆਂ ਕਰਨੀਆਂ, ਜਾਂ ਹਾਈ ਕੋਰਟ ਦੇ ਵਿੱਚ ਗਲਤ ਐਫੀਡੇਵਿਟ ਦਾਖਲ ਕਰਕੇ ਆਪਣਾ ਪਿੱਛਾ ਛੁਡਾਉਣਾ, ਇਹ ਤਿੰਨੋਂ ਪੰਜਾਬ ਦੇ ਅੱਜ ਦੇ ਬਹੁਤ ਸੀਰੀਅਸ ਇਸ਼ੂਜ਼ ਨੇ। ਇਹ ਤਿੰਨਾਂ ਇਸ਼ੂਜ਼ ਤੇ ਮੈਂ ਕਹਿੰਦਾ ਕਿ ਇਸ਼ੂ ਬੇਸਡ ਆ ਕੇ ਜਵਾਬ ਦਿਓ।
ਕਲੇਰ ਸਾਹਿਬ, ਅ, ਅਕਾਲੀ ਦਲ ਤੇ ਹੁਣ sukhbir singh badal ਹੋਰਾਂ ਨੇ ਜਿਹੜੀ ਮਾਫੀ ਮੰਗੀ ਆ, ਉਹਨੂੰ ਲੈ ਕੇ ਬੜੇ ਸਵਾਲ ਕਰ ਰਹੇ ਨੇ। ਕਾਂਗਰਸ ਸਾਫ਼ ਤੌਰ ਤੇ ਕਹਿ ਰਹੀ ਹੈ, ਕਹਿੰਦੇ ਕਿ ਮਾਫੀ ਹੁਣ ਪੰਥਕ ਲੋਕਾਂ ਤੋਂ ਨਹੀਂ ਜਾਂ ਸੰਗਤ ਤੋਂ ਨਹੀਂ ਮੰਗ ਰਹੇ, ਸਗੋਂ ਭਾਜਪਾ ਤੋਂ ਮੰਗ ਰਹੇ ਕਿ ਦੁਬਾਰਾ ਗੱਠਜੋੜ ਕਰ ਲਿਆ ਜਾਵੇ।
ਕੌਣ ਕਹਿ ਰਿਹਾ ਜੀ?
ਪ੍ਰਤਾਪ ਸਿੰਘ ਬਾਜਵਾ ਦਾ ਬਿਆਨ।
ਦੇਖੋ ਪੁਗਲ ਸਾਹਿਬ, ਪਹਿਲਾਂ ਤਾਂ ਮੈਂ ਇਸ ਗੱਲ ਤੇ ਪੁੱਛਣਾ ਚਾਹੁੰਦਾ ਕਿ ਕਾਂਗਰਸ ਵੀ ਸਿੱਖੀ ਦੇ ਉੱਤੇ ਕੁਝ ਬੋਲੂਗੀ? ਕਾਂਗਰਸ ਵੀ ਸਾਡੀ ਮਰਿਆਦਾ ਹੈ ਜਿਹੜੀ ਜਿਹੜੀ ਸਿੱਖਾਂ ਦੀ ਕੋਈ ਮਰਿਆਦਾ ਚੱਲੀ ਆ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਬਾਰੇ ਕੀ ਕਾਂਗਰਸ ਵੀ ਬੋਲੂਗੀ? ਉਹ ਜਮਾਤ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, ਜਿਨ੍ਹਾਂ ਨੇ ਉੱਥੇ ਟੈਂਕਾਂ ਤੋਪਾਂ ਚੜਾ ਕੇ, ਹੁਣ ਕਾਂਗਰਸ ਵੀ ਇਹ ਚੀਜ਼ ਦੱਸਿਆ ਕਰੂਗੀ ਕਿ ਮਾਫੀ ਸਿੱਖ ਨੇ ਕਿਵੇਂ ਮੰਗਣੀ ਹੈ? ਕਿ ਹੁਣ ਮਾਫੀ ਵੀ ਵਾਇਆ ਗਾਂਧੀ ਪਰਿਵਾਰ ਸਿੱਖ ਮੰਗਣਗੇ? ਸੋ ਮੈਂ ਕਾਂਗਰਸ ਨੂੰ, ਪ੍ਰਤਾਪ ਬਾਜਵਾ ਸਾਹਿਬ ਨੂੰ ਕਹੂੰਗਾ ਕਿ ਤੁਸੀਂ ਧਾਰਮਿਕ ਗੱਲਾਂ ਤੇ ਤਾਂ ਬੋਲਿਆ ਹੀ ਨਾ ਕਰੋ। ਮੈਨੂੰ ਲੱਗਦਾ ਕਾਂਗਰਸ ਦੇ ਤਾਂ ਬੁਲਾਰਿਆਂ ਦੇ ਮੂੰਹ ਚੋਂ ਸ਼ੋਭਾ ਹੀ ਨਹੀਂ ਦਿੰਦਾ, ਕਿਉਂਕਿ ਚੁਰਾਸੀ ਦੀ ਕਾਤਲ ਕਾਂਗਰਸ, ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੀ ਕਾਂਗਰਸ। ਸੋ ਕਾਂਗਰਸ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਾਂਗਰਸ ਨਸੀਹਤ ਨਾ ਦੇਵੇ ਘੱਟੋ ਘੱਟ।
ਸੀਐਮ ਦੀ ਵੀ ਸਟੇਟਮੈਂਟ ਆਈ ਹੈ ਕਿ ਅ, ਅਪਰਾਧ ਦੀ ਕੋਈ ਮਾਫੀ ਨਹੀਂ ਹੁੰਦੀ, ਕਹਿੰਦੇ ਪੰਜਾਬ ਮਾਫ ਨਹੀਂ ਕਰੂ।
ਦੇਖੋ, ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦਾ ਕੱਲ੍ਹ ਦਾ ਬਿਆਨ ਜਿਹੜਾ ਤੁਸੀਂ ਕੋਟ ਕਰ ਰਹੇ ਹੋ, ਮੈਂ ਭਗਵੰਤ ਮਾਨ ਸਾਹਿਬ ਦਾ ਵੀ ਬਿਆਨ ਸੁਣਿਆ। ਕਹਿੰਦੇ ਗੁਨਾਹ ਗੁਨਾਹ ਦੀ ਕਹਿੰਦੇ ਗੁਨਾਹ ਦੀ ਕਹਿੰਦੇ ਮਾਫੀ ਨਹੀਂ ਹੁੰਦੀ।
ਨਹੀਂ, ਕੋਈ ਮਾਫੀਆ ਗੁਨਾਹਾਂ ਦੀ ਮਾਫੀ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰਦਾਰ sukhbir singh badal ਸਾਹਿਬ ਨੇ ਕੱਲ ਅਕਾਲ ਤਖਤ ਸਾਹਿਬ ਦੀ ਹਦੂਦ ਦੇ ਵਿੱਚ ਖੜੇ ਹੋ ਕੇ shiromani akali dal ਦੇ ਇੱਕ ਸੌ ਤਿੰਨਵੇਂ ਸਥਾਪਨਾ ਦਿਵਸ ਤੇ ਇਹ ਗੱਲ ਕੀਤੀ ਕਿ shiromani akali dal ਦੀ ਸਰਕਾਰ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਬਹੁਤ ਮੰਦਭਾਗੀ ਗੱਲ ਹੈ। ਔਰ ਤੁਸੀਂ ਮੈਨੂੰ ਲੱਗਦਾ ਮੇਰੀਆਂ ਹੀ ਕਿੰਨੀਆਂ ਪ੍ਰੈਸ ਕਾਨਫਰੰਸਸ ਅਟੈਂਡ ਕੀਤੀਆਂ ਹੋਣੀਆਂ। ਮੈਂ ਹਰ ਇੱਕ ਪ੍ਰੈਸ ਕਾਨਫਰੰਸ ਜਿੱਥੇ ਇਹ ਗੱਲ ਕੀਤੀ, ਉੱਥੇ ਕਿਹਾ ਕਿ ਦਿਲੋਂ ਅਫਸੋਸ ਹੈ ਕਿ akali dal ਦੀ ਸਰਕਾਰ ਦੇ ਵਿੱਚ ਇਹ ਚੀਜ਼ ਹੋਈ, ਸਰਕਾਰ ਦਾ ਫੇਲੀਅਰ, ਇੰਟੈਲੀਜੈਂਸ ਏਜੰਸੀਆਂ ਦਾ ਫੇਲੀਅਰ। ਔਰ ਉਹਦੇ ਲਈ ਕੱਲ ਸਰਦਾਰ sukhbir singh badal ਨੇ ਇੱਕ ਨਿਮਾਣੇ ਸਿੱਖ ਵਾਂਗੂ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਪੱਲਾ ਅੱਡ ਕੇ ਆਪਣੀ ਝੋਲੀ 'ਚ ਮਾਫੀ ਮੰਗੀ ਹੈ ਕਿ ਅਗਰ ਸਰਕਾਰ ਦੀਆਂ ਗਲਤੀਆਂ ਸੀ, ਅਸੀਂ ਮੰਨਦੇ ਹਾਂ ਕਿ ਪੰਥਕ ਸਰਕਾਰ ਸੀ, ਉਹ ਸਰਕਾਰ ਦੇ ਵਿੱਚ ਬੇਅਦਬੀਆਂ ਨਹੀਂ ਰੋਕ ਸਕੇ, ਇਹ ਬਹੁਤ ਮੰਦਭਾਗੀ ਗੱਲ ਹੈ। ਪਰ ਮੁੱਖ ਮੰਤਰੀ ਸਾਹਿਬ ਨੂੰ ਮੇਰਾ ਇੱਕ ਸਵਾਲ ਹੈ ਕਿ ਉਹ ਜਿਹੜੀ ਬੇਅਦਬੀ ਹੈ, ਉਹ ਤੇ ਸਿਆਸਤ ਕਰਨ ਵਾਲੇ ਲੋਕਾਂ ਨੇ ਉਹ ਬੇਅਦਬੀਆਂ ਦਾ ਹੱਲ ਕਿਉਂ ਨਹੀਂ ਕੀਤਾ?
ਕਲੇਰ ਸਾਹਿਬ,
ਕਾਂਗਰਸ ਨੇ ਬਹੁਤ ਸਿਆਸਤ ਤਾਂ ਕੀਤੀ, ਹਾਲਾਂਕਿ ਮੈਂ ਇਹਨੂੰ ਲੈ ਕੇ ਕਿਸੇ ਵੀ ਇਲਜ਼ਾਮ ਤਰਾਸ਼ੀਆਂ ਦੇ ਦੌਰ 'ਚ ਨਹੀਂ ਪੈਣਾ ਚਾਹੁੰਦਾ, ਕਿ ਉਸ ਤੋਂ ਬਾਅਦ ਪੰਜਾਬ ਬੇਅਦਬੀਆਂ ਤੇ ਮੁਕਤ ਹੋ ਗਿਆ? ਜਿਹੜੇ ਲੋਕਾਂ ਨੇ ਸੌਹਾਂ ਖਾਧੀਆਂ ਖੜ ਕੇ, ਕਾਂਗਰਸ ਦੇ ਰਾਜ ਦੇ ਵਿੱਚ ਪੌਣੇ ਦੋ ਸੌ ਬੇਅਦਬੀ ਹੋਈ ਤੇ ਜਿਹਦੇ 'ਚ ਸਭ ਤੋਂ ਵੱਡੀ ਬੇਅਦਬੀ ਜਿਹੜੀ ਮੈਂ ਮੰਨਦਾ, ਦੇਖੋ ਹਰ ਇੱਕ ਬੇਅਦਬੀ ਵੱਡੀ ਹੈ, ਪਰ ਅਕਾਲ ਤਖਤ ਸਾਹਿਬ ਦੇ ਹਰਮੰਦਰ ਸਾਹਿਬ ਦਾ ਕੰਪਲੈਕਸ, ਹਰਮੰਦਰ ਸਾਹਿਬ ਸਿੱਖੀ ਦਾ ਧੁਰਾ, ਉਹਦੇ 'ਚ ਚੰਨੀ ਸਰਕਾਰ ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ। ਚੰਨੀ ਸਾਹਿਬ ਤੇ ਸੁੱਖੀ ਰੰਧਾਵਾ ਨੇ ਅੰਦਰ ਖੜ ਕੇ ਸਹੁੰ ਖਾਧੀ ਕਿ ਇੱਕ ਹਫ਼ਤੇ 'ਚ ਦੋਸ਼ੀ ਫੜ ਦਿਆਂਗੇ। ਕੀ ਅੱਜ ਤੱਕ ਉਹ ਦੋਸ਼ੀ ਫੜੇ ਗਏ?
ਭਗਵੰਤ ਮਾਨ ਸਾਹਿਬ ਦੀ ਸਰਕਾਰ, ਕੀ ਬੇਅਦਬੀਆਂ ਬੰਦ ਹੋ ਗਈਆਂ? ਕੱਲ ਜਿਹੜੇ ਗੁਨਾਹ ਦੀ ਗੱਲ ਕਰ ਰਹੇ ਸੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਮੈਨੂੰ ਇਹ ਗੱਲ ਦੱਸੋ ਕਿ ਮੋਰਿੰਡੇ 'ਚ ਬੇਅਦਬੀ ਹੋਈ, ਅਨੰਦਪੁਰ ਸਾਹਿਬ ਦੇ ਵਿੱਚ ਬੇਅਦਬੀ ਹੋਈ, ਪਟਿਆਲੇ ਦੇ ਵਿੱਚ, ਸਨੌਰ ਦੇ ਵਿੱਚ ਬੇਅਦਬੀ ਹੋਈ, ਤੇ ਸਭ ਤੋਂ ਵੱਡਾ ਸੁਲਤਾਨਪੁਰ ਲੋਧੀ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਬਾਅਦ ਅਗਰ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਐਂਟਰ ਹੋਈ, ਗੋਲੀਆਂ ਚਲਾਈਆਂ, ਤਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ, ਹੋਮ ਮਿਨਿਸਟਰ ਕੌਣ? ਤੇ ਫਿਰ ਇਹ ਗੁਨਾਹ ਦਾ ਜਵਾਬ ਕੌਣ ਦੇਊਗਾ? ਕੀ ਭਗਵੰਤ ਮਾਨ ਸਾਹਿਬ ਦੱਸਣਗੇ ਗੁਨਾਹ ਕੀ ਹੈ? ਜਿਨ੍ਹਾਂ ਨੇ ਪੰਜਾਬ ਦੇ ਬੇਦੋਸ਼ੇ ਨੌਜਵਾਨਾਂ ਨੂੰ ਐਨਐਸਏ ਲਾ ਕੇ, ਉਹ ਵੀ ਕਾਂਗਰਸ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਪੰਜਾਬ 'ਚ ਐਨਐਸਏ ਲਾ ਕੇ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ 'ਚ ਸਿੱਟ ਤੇ, ਇਹ ਦੱਸਣਗੇ? ਮਤਲਬ ਜਵਾਬ ਤਾਂ ਦੇਣਾ ਪਊਗਾ ਨਾ ਮੁੱਖ ਮੰਤਰੀ ਸਾਹਿਬ ਨੂੰ। ਇਹ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਭੱਜ ਕਿੱਦਾਂ ਸਕਦੇ ਨੇ? ਇਹਨਾਂ ਦੇ ਬੁਲਾਰੇ ਕਿੱਦਾਂ ਭੱਜ ਸਕਦੇ ਨੇ? ਮੈਂ ਇਸ ਗੱਲ ਤੇ ਬਹੁਤ ਹੈਰਾਨ ਆ। ਔਰ ਦੂਜੀ ਗੱਲ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਹੁਣੀ ਪਿੱਛੇ ਜੇ ਇੱਕ ਫਰਜ਼ੀ ਐਕਟ ਪਾਸ ਕੀਤਾ, ਸੈਂਟਰਲ ਐਕਟ ਨੂੰ ਅਮੈਂਡ ਕੀਤਾ, ਜਿਹੜਾ ਕਿ ਹੁਣ ਰਾਸ਼ਟਰਪਤੀ ਸਾਹਿਬ ਕੋਲੇ ਚਲਾ ਗਿਆ। ਉਹ ਐਕਟ ਦੇ ਵਿੱਚ ਇਹਨਾਂ ਨੇ ਕੀ ਕਿਹਾ ਕਿ ਜੀ ਅਕਾਲ ਤਖਤ ਸਾਹਿਬ ਪੰਜਾਬ ਸਰਕਾਰ ਦੀ ਜੁਰਿਸਡਿਕਸ਼ਨ ਹੈ। ਇਹ ਲੋਕ ਜਿਹੜੇ ਅਕਾਲ ਤਖਤ ਸਾਹਿਬ ਉਹਨੂੰ ਕਹਿੰਦੇ ਨੇ ਕਿ ਪੰਜਾਬ ਸਰਕਾਰ ਦੀ ਜੁਰਿਸਡਿਕਸ਼ਨ ਹੈ, ਇਹ ਲੋਕ ਸਾਨੂੰ ਦੱਸਣਗੇ ਕਿ ਹੁਣ ਬਤੌਰ ਨਿਮਾਣੇ ਸਿੱਖ ਤੇ ਜਿਹੜੀ ਸਾਡੀ ਸਰਦਾਰ sukhbir singh badal ਦੀ ਇੱਕ ਭਾਵਨਾਤਮਕ ਗੱਲ ਹੈ, ਜਿਹੜੀ ਉਹਨਾਂ ਦੀ ਪੰਥ ਤੋਂ ਮਾਫੀ ਹੈ, ਕੀ ਹੁਣ ਕੇਜਰੀਵਾਲ ਦੱਸੂਗਾ ਕਿ ਉਹ ਸਿੱਖਾਂ ਦੀ ਮਰਿਆਦਾ ਕੀ ਹੈ? ਸੋ ਇਹ ਲੋਕ ਘੱਟੋ ਘੱਟ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਜਿਹੜੇ ਸਾਡੇ ਸਿੱਖੀ ਦੇ ਵਿੱਚ ਮਰਿਆਦਾ ਨੇ, ਇਹ ਉਹਨਾਂ ਤੇ ਮੈਂ ਕਹਿੰਦਾ ਲੈਕਚਰ ਨਾ ਦੇਣ। ਬਹੁਤ ਗੱਲਾਂ ਨੇ ਮੈਂ ਕਹਿ ਸਕਦਾ, ਪਰ ਉਹ ਕਿਉਂਕਿ ਕੱਲ ਸਰਦਾਰ sukhbir singh badal ਨੇ ਆਪਣੀ ਸਾਰੀ ਗੱਲ ਲੋਕਾਂ ਦੇ ਵਿੱਚ ਰੱਖਤੀ ਹੈ, ਮੈਂ ਨਹੀਂ ਸਮਝਦਾ ਕਿ ਉਹਦੇ 'ਚ ਹੁਣ ਕਿਸੇ ਵੀ ਕਿਸਮ ਦੀ ਟਿੱਪਣੀ ਦੀ ਲੋੜ ਹੈ। ਸੋ ਸਰਦਾਰ sukhbir singh badal ਸਾਹਿਬ ਬਿਲਕੁਲ ਕਲੀਅਰ ਕਰ ਚੁੱਕੇ ਨੇ। ਪਰ ਹਾਂ, ਮੈਂ ਇੱਕ ਗੱਲ ਜਾਂਦੇ ਜਾਂਦੇ ਜ਼ਰੂਰ ਕਹੂੰਗਾ ਕਿ ਬੇਅਦਬੀਆਂ ਦੇ ਉੱਤੇ ਜ਼ਰੂਰ ਜਿਹੜੀਆਂ ਅੱਜ ਵੀ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਸਰਕਾਰਾਂ ਕਾਰਵਾਈ ਕਰਨ। ਕਿਉਂ ਸਰਕਾਰਾਂ ਕਾਰਵਾਈ ਕਰਨ ਦੇ ਵਿੱਚ ਨਾਕਾਮ ਨੇ? ਇਹ ਲਗਾਤਾਰ ਹੋ ਰਹੀਆਂ ਨੇ, ਇਹ ਹਮਲੇ ਲਗਾਤਾਰ ਹੋ ਰਹੇ ਨੇ। ਔਰ ਮੈਂ ਸਿੱਖ ਪੰਥ ਦੀਆਂ ਉਹ ਸ਼ਖਸੀਅਤਾਂ ਨੂੰ ਵੀ ਕਹੂੰਗਾ ਕਿ ਇਹਨਾਂ ਤੇ ਵੀ ਜ਼ੋਰ ਸ਼ੋਰ ਨਾਲ ਆਵਾਜ਼ ਚੱਕਣੀ ਬਣਦੀ ਹੈ, ਕਿਉਂਕਿ ਅੱਜ ਜਿਹੜਾ ਇਹ ਹਮਲਾ, ਇਹ ਹੁਣ ਕੌਮ ਤੇ ਹਮਲਾ ਸ਼ੁਰੂ ਹੋ ਗਿਆ, ਸਾਡੀਆਂ ਧਾਰਮਿਕ ਸੰਸਥਾਵਾਂ ਤੇ ਹਮਲਾ ਸ਼ੁਰੂ ਹੋ ਗਿਆ, ਸਾਡੇ ਗੁਰੂ ਘਰਾਂ ਤੇ ਹਮਲਾ ਸ਼ੁਰੂ ਹੋ ਗਿਆ। ਇਹ ਗੱਲ ਕਿਸੇ ਗਲਤ ਪਾਸੇ ਨੂੰ ਜਾ ਰਹੀ ਹੈ। ਤੇ ਅੱਜ ਇਕੱਠੇ ਹੋ ਕੇ, ਜੋ ਕੱਲ ਸਰਦਾਰ sukhbir singh badal ਸਾਹਿਬ ਨੇ ਕਿਹਾ ਕਿ ਅੱਜ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਆ ਕੇ ਪਹਿਲਾਂ ਅਸੀਂ ਆਪਣੀਆਂ ਸੰਸਥਾਵਾਂ ਬਚਾਈਏ, ਪਹਿਲਾਂ ਜਿਹੜੇ ਹਮਲੇ ਹੋ ਰਹੇ ਨੇ ਇਹਨਾਂ ਨੂੰ ਰੋਕੀਏ। ਇਹ ਜਿਹੜੀਆਂ ਨਿੱਜੀ ਇਲਜ਼ਾਮ ਤਰਾਸ਼ੀਆਂ ਨੇ, ਕੋਈ ਕੀ ਕਹਿੰਦਾ ਮੈਂ ਉਹਨੂੰ ਮਾਇਨੇ ਨਹੀਂ ਦਿੰਦਾ। ਜਦੋਂ ਇੱਕ ਸਿੱਖ ਨੇ, ਇੱਕ ਗੁਰਸਿੱਖ ਨੇ ਅਕਾਲ ਤਖਤ ਸਾਹਿਬ ਦੀ ਹਦੂਦ ਦੇ ਵਿੱਚ ਖੜੇ ਹੋ ਕੇ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਕਰਤੀ, ਤਾਂ ਫਿਰ ਉਹਦੇ ਮੂਹਰੇ ਨਾ ਤਾਂ ਬਾਜਵਾ ਸਾਹਿਬ ਦੀ ਗੱਲ ਕੋਈ ਮੈਟਰ ਕਰਦੀ ਹੈ, ਨਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਮੈਟਰ ਕਰਦੀ ਹੈ, ਕਿਉਂਕਿ ਇਹ ਲੋਕ ਆਪਣੇ ਗੁਨਾਹ ਛੁਪਾਉਣ ਲਈ ਬੋਲਦੇ ਤਾਂ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਇੱਕ ਗੁਰਸਿੱਖ ਤੇ ਪ੍ਰਮਾਤਮਾ ਔਰ ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਲੋਕਾਂ ਦੀ ਕੋਈ ਹੈਸੀਅਤ ਵੀ ਹੈ।
ਸਰ, ਉਹ ਕਹਿ ਰਹੇ ਗੁਨਾਹ ਅਸੀਂ ਇਸ ਕਰਕੇ ਕਹਿ ਰਹੇ ਹਾਂ, ਬੇਅਦਬੀਆਂ ਹੋਈਆਂ, ਮੰਨ ਲਿਆ ਕਿ ਚਲੋ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਕੋਟਕਪੁਰਾ ਚੌਂਕ ਦੇ ਵਿੱਚ ਸਿੱਖ ਸੰਗਤ ਨਾਲ ਧੱਕਾ ਹੋਇਆ, ਉਹੀ ਪੁਲਿਸ ਪਾਰਟੀ ਉਸ ਤੋਂ ਬਾਅਦ ਅੱਗੇ ਜਾਂਦੀ ਹੈਗੀ ਬਹਿਬਲ ਕਲਾਂ ਵੱਲ ਨੂੰ, ਰਾਸਤੇ ਦੇ ਵਿੱਚ ਦੋ ਨੌਜਵਾਨਾਂ ਦਾ ਕਤਲ ਹੁੰਦਾ ਹੈ, ਜਿਹਦੇ ਨਾਲ ਗੋਲੀਆਂ ਚਲਾਈਆਂ ਜਾਂਦੀਆਂ, ਖੋਲ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ। ਗਲਤੀ ਉਹ ਹੁੰਦੀ ਹੈ ਜਿਹੜੀ ਅਣਜਾਣੇ 'ਚ ਹੋਵੇ, ਪਰ ਜਿਹੜਾ ਕ੍ਰਾਈਮ ਜਾਣਬੁੱਝ ਕੇ ਕੀਤਾ ਗਿਆ ਹੋਵੇ ਉਸ ਨੂੰ ਗਲਤੀ ਨਹੀਂ ਕਿਹਾ ਜਾ ਸਕਦਾ।
ਦੇਖੋ, ਮੈਂ ਫੇਰ ਦੁਬਾਰਾ ਬਹੁਤ ਨਿਮਾਣੇ ਤੌਰ ਤੇ ਇਹਦਾ ਜਵਾਬ ਦਿੰਦਾ। ਮੁੱਖ ਮੰਤਰੀ ਸਾਹਿਬ ਦੀ ਆਪਣੀ ਐਸਆਈਟੀ ਕੀ ਕਹਿ ਰਹੀ? ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੇ ਦੋਹਰੇ ਚਿਹਰੇ ਪਛਾਣੋ, ਦੇਖੋ ਇਹ ਕਰ ਕੀ ਰਹੇ ਨੇ। ਮੁੱਖ ਮੰਤਰੀ ਸਾਹਿਬ ਦੀ ਐਲ ਕੇ ਯਾਦਵ ਦੀ ਐਸਆਈਟੀ ਨੇ ਜਿਹੜਾ ਚਲਾਨ ਪੇਸ਼ ਕੀਤਾ, ਉੱਥੇ ਉਹਨਾਂ ਨੇ ਕੀ ਕਿਹਾ ਕਿ ਜਿਹੜੀ ਇਹ ਜਥੇਬੰਦੀਆਂ ਸੀ ਜਿਨ੍ਹਾਂ ਨੇ ਧਰਨਾ ਲਾਇਆ ਸੀ, ਇਹਨਾਂ ਨੇ ਪੁਲਿਸ ਦੀਆਂ ਦੋ ਐਸਐਲਆਰਾਂ ਖੋਹ ਕੇ ਉੱਥੋਂ ਭੱਜੇ ਨੇ। ਇਹ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਚਲਾਨ ਕਹਿ ਰਿਹਾ, ਇਹ ਮੈਂ ਨਹੀਂ ਕਹਿ ਰਿਹਾ, ਇਹ shiromani akali dal ਦੀ ਸਰਕਾਰ ਨਹੀਂ ਕਹਿ ਰਹੀ। ਹਾਲਾਂਕਿ shiromani akali dal ਦੀ ਸਰਕਾਰ ਅੱਜ ਉਰੇ ਕਹਿਣਾ ਬਣਦਾ, ਕਿਉਂਕਿ ਇਹ ਕੋਈ ਕ੍ਰੈਡਿਟ ਡਿਸਕ੍ਰੈਡਿਟ ਦੀ ਗੱਲ ਨਹੀਂ। shiromani akali dal ਦੀ ਸਰਕਾਰ ਦੇ ਕੋਲੇ ਇਹ ਜਾਂਚ ਸਿਰਫ ਵੀਹ ਦਿਨ ਰਹਿਣ ਦਿੱਤੀ ਸੀ। ਵੀਹ ਦਿਨਾਂ ਬਾਅਦ ਇਹ ਜਾਂਚ, ਕਿਉਂਕਿ ਸਿੱਖ ਜਥੇਬੰਦੀਆਂ ਦੀ ਮੰਗ ਸੀ, ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਮੁਖੀ ਹੁੰਦੇ ਸੀ, ਇਹਨਾਂ ਦੀ ਮੰਗ ਸੀ, ਆਮ ਆਦਮੀ ਪਾਰਟੀ ਦੀ ਮੰਗ ਸੀ, ਇਹ ਕਹਿੰਦੇ ਸੀ ਸਾਨੂੰ ਪੰਜਾਬ ਸਰਕਾਰ ਤੇ ਭਰੋਸਾ ਨਹੀਂ, ਇਹ ਜਾਂਚ ਸੀਬੀਆਈ ਨੂੰ ਦੇ ਦਿਓ। ਹਾਲਾਂਕਿ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ, ਫਿਰ ਬੜਾ ਭਰੋਸਾ ਹੋ ਗਿਆ ਪੰਜਾਬ ਪੁਲਿਸ ਤੇ, ਜਾਂਚ ਵਾਪਸ ਆ ਗਈ। ਔਰ ਬਹੁਤ ਦੇਰ ਨੂਰਾਕਸ਼ੀ ਚੱਲਦੀ ਰਹੀ ਮੋਹਾਲੀ ਕੋਰਟ ਦੇ ਵਿੱਚ। ਸੀਬੀਆਈ ਕਹਿੰਦੀ ਸੀ ਅਸੀਂ ਜਾਂਚ ਕਰਾਂਗੇ, ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਜਾਂਚ ਕਰਾਂਗੇ। ਔਰ ਮੈਂ ਬਤੌਰ ਵਕੀਲ ਉਹਦੇ 'ਚ ਆਪ ਪੇਸ਼ ਹੋਇਆ, ਜਾ ਕੇ ਐਪਲੀਕੇਸ਼ਨ ਲਾਈ ਕਿ ਭਾਈ ਸਾਡਾ ਮਕਸਦ ਨਹੀਂ ਕਿ ਜਾਂਚ ਸੀਬੀਆਈ ਕਰੇ ਜਾਂ ਪੰਜਾਬ ਸਰਕਾਰ ਕਰੇ, ਇਹ ਜਾਂਚ ਦੇ ਵਿੱਚ ਡਿਲੇ ਨਾ ਕਰੋ, ਦੋਸ਼ੀਆਂ ਨੂੰ ਲੋਕਾਂ ਦੇ ਸਾਹਮਣੇ ਲਿਆਓ। ਪਰ ਕੀ ਅੱਜ ਤੱਕ ਦੋਸ਼ੀ ਲੋਕਾਂ ਦੇ ਸਾਹਮਣੇ ਆ ਗਏ? ਔਰ ਜਿਹੜੇ ਅਕਾਲੀ ਦਲ ਨੂੰ ਇਹ ਸਵਾਲ ਕਰਦੇ ਨੇ, ਮੈਂ ਅੱਜ ਵੀ ਕਹਿਣਾ ਕਿ ਇਹ ਸਾਰੀ ਜਾਂਚ ਦੇ ਦੌਰਾਨ ਇੱਕ ਐਸਆਈਟੀ ਸੀ ਰਣਵੀਰ ਖਟਰਾ ਸਾਹਿਬ ਦੀ, ਸ਼ਾਇਦ ਉਹ ਆਫੀਸਰ ਤਿੰਨਾਂ ਸਰਕਾਰਾਂ ਦੇ ਵਿੱਚ ਨਾਨ ਕੰਟਰੋਵਰਸ਼ੀਅਲ ਰਹੇ ਨੇ। ਅਕਾਲੀ ਦਲ ਦੀ ਸਰਕਾਰ ਨੇ ਸਰਦਾਰ sukhbir singh badal ਨੇ ਉਹਨਾਂ ਨੂੰ ਐਸਆਈਟੀ ਬਣਾਇਆ ਚੀਫ, ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਕੰਮ ਕੀਤਾ, ਕੋਈ ਕਿੰਤੂ ਪਰੰਤੂ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਕੰਮ ਕੀਤਾ, ਕੋਈ ਕਿੰਤੂ ਪਰੰਤੂ ਨਹੀਂ। ਮਲਕੇ ਦੀ ਇੱਕ ਇਨਵੈਸਟੀਗੇਸ਼ਨ ਸੀ ਜਿਹੜੀ shiromani akali dal ਦੀ ਸਰਕਾਰ ਨੇ ਉਹ ਸੀਬੀਆਈ ਨੂੰ ਨਹੀਂ ਭੇਜੀ। ਔਰ ਖਟਰਾ ਸਾਹਿਬ ਨੇ ਔਨ ਰਿਕਾਰਡ ਇਹ ਗੱਲ ਕਹੀ ਹੈ ਕਿ ਮੈਂ ਸਰਦਾਰ sukhbir singh badal ਸਾਹਿਬ ਨੂੰ ਕਿਹਾ ਕਿ ਸੈਂਟਰਲ ਏਜੰਸੀਆਂ ਕਈ ਵਾਰ ਢਿੱਲ ਕਰ ਜਾਂਦੀਆਂ ਨੇ, ਆਪਾਂ ਪੰਜਾਬ ਦੇ ਵਿੱਚ ਇੱਕ ਜਾਂਚ ਰੱਖੀ। ਔਰ ਮੇਰੇ ਕਹਿਣ ਤੇ ਉਹਨਾਂ ਨੇ ਸਰਦਾਰ sukhbir singh badal ਨੇ ਸਹਿਮਤੀ ਦਿੱਤੀ ਕਿ ਠੀਕ ਹੈ, ਤੁਸੀਂ ਇਹਨੂੰ ਇਨਵੈਸਟੀਗੇਟ ਕਰੋ। ਜਾਂਚ ਅਸੀਂ ਨਹੀਂ ਭੇਜੀ ਤੇ ਕੱਲਾ ਉਹੀ ਇੱਕ ਕੇਸ ਹੈ ਜਿਹਦੇ 'ਚ ਸਜ਼ਾਵਾਂ ਹੋਈਆਂ ਨੇ। ਇਸ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲੇ? ਮੈਂ ਔਨ ਰਿਕਾਰਡ ਗੱਲ ਕਰੂੰਗਾ। ਹਾਲਾਂਕਿ ਉਹਨਾਂ ਨੇ ਕੱਲ ਜਿਨ੍ਹਾਂ ਨੂੰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਸਪੋਕਸਪਰਸਨ ਬੇਦੋਸ਼ਾ ਦੱਸ ਰਿਹਾ ਸੀ, ਖਟਰਾ ਸਾਹਿਬ ਨੇ ਅਕਾਲ ਤਖਤ ਸਾਹਿਬ ਸਨਮੁਖ ਹੋ ਕੇ ਉਹਨਾਂ ਨੇ ਵੀ ਉਹਨਾਂ ਤੇ ਗੱਲਾਂ ਕੀਤੀਆਂ ਹੋਈਆਂ ਨੇ। ਮੈਂ ਨਹੀਂ ਜਾਊਂਗਾ, ਮੈਂ ਇਲਜ਼ਾਮ ਤਰਾਸ਼ੀ 'ਚ ਨਹੀਂ ਜਾਊਂਗਾ, ਪਰ ਇੱਕ ਫੈਕਟ ਇਹ ਹੈ ਕਿ ਮਲਕੇ ਦੇ ਵਿੱਚ ਜਿਹੜੀ ਐਸਆਈਟੀ ਸੀ ਉਹ shiromani akali dal ਨੇ ਬਣਾਈ, ਉਹ shiromani akali dal ਦੇ ਸਰਦਾਰ sukhbir singh badal being home minister ਬਣਾਈ, ਤੇ ਇੱਕੋ ਹੀ ਕੇਸ ਹੈ ਜਿਹਦੇ 'ਚ ਅੱਜ ਤੱਕ ਸਜ਼ਾਵਾਂ ਹੋਈਆਂ ਨੇ। ਹਾਲਾਂਕਿ ਉਹਨਾਂ ਨੂੰ ਮੈਂ ਕਾਫੀ ਨਹੀਂ ਮੰਨਦਾ, ਪਰ ਜੇ ਕਿਤੇ ਮਾੜਾ ਮੋਟਾ ਮਰਹਮ ਲੱਗਿਆ ਤਾਂ ਉਸੇ ਐਸਆਈਟੀ ਨੇ ਲਾਇਆ ਹੈ। ਕੋਈ ਸਵਾਲ ਕਿਸੇ ਦਾ ਉਸ ਐਸਆਈਟੀ ਤੇ ਹੈ? ਕੋਈ ਜਵਾਬ ਇਸ ਗੱਲ ਦਾ? ਗੱਲਾਂ ਦੇਖੋ ਆਪਾਂ ਬਹੁਤ ਕਰ ਲੈਂਦੇ ਆ, ਪਰ ਉਹ ਗੱਲਾਂ ਨੂੰ ਫੈਕਚੁਅਲੀ ਅਸੀਂ ਕਰਨ ਤੋਂ ਕਈ ਵਾਰੀ ਪਿੱਛੇ ਹਟ ਜਾਂਦੇ।
ਕਲੇਰ ਸਾਹਿਬ, ਮੇਰਾ ਛੋਟਾ ਜਿਹਾ ਸਵਾਲ ਆ। ਤੁਸੀਂ sukhbir singh badal ਬਾਰੇ ਕਿਹਾ ਕਿ ਨਿਮਾਣੇ ਸਿੱਖ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਪੇਸ਼ ਹੋਏ ਨੇ ਔਰ ਉੱਥੇ ਉਹਨਾਂ ਨੇ ਸਨਮੁਖ ਹੋਏ ਨੇ।
ਸਨਮੁਖ ਹੋਏ।
ਮੇਰਾ ਸਿਰਫ ਇਹ ਹੈ ਪ੍ਰਸ਼ਨ ਕਿ ਕੋਈ ਵਿਰੋਧੀ ਜਿਹੜੀਆਂ ਸ਼ਖਸੀਅਤਾਂ ਨੇ, ਪੰਥਕ ਸ਼ਖਸੀਅਤਾਂ ਜਿਹੜੀਆਂ ਨੇ, ਉਹ ਇਹ ਕਹਿ ਰਹੀਆਂ ਨੇ ਵੀ ਜਿਹੜੀ ਪੰਥਕ ਮਰਿਆਦਾ ਜਿਹੜੀ ਹੈ, ਉਹ ਅਕਾਲ ਤਖਤ ਵੱਲੋਂ ਜਿਹੜੀ ਹੈ ਇਹ ਮਾਫੀਨਾਮਾ ਉਹਨਾਂ ਨੂੰ ਉੱਥੇ ਅ, ਅ, ਹੁਕਮਨਾਮਾ ਜਾਰੀ ਹੁੰਦਾ, ਉਹਨਾਂ ਉੱਥੇ ਪੇਸ਼ ਹੁੰਦੇ, ਉਹ ਉਹਨਾਂ ਨੂੰ ਮਾਫ ਕਰਦੇ ਨਾ ਕਰਦੇ, ਸਜ਼ਾ ਸੁਣਾਉਂਦੇ। ਮਤਲਬ ਉਹ ਜਿਹੜਾ ਪ੍ਰੋਸੀਜਰ ਸੀਗਾ, ਪੰਥਕ ਜਿਹੜੀ ਮਰਿਆਦਾ ਜਿਹੜੀ ਹੈ ਉਹਦੇ ਮੁਤਾਬਕ ਨਹੀਂ ਹੈ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਹੈ ਇਹ ਪੇਸ਼ ਹੋਏ,
ਮੈਂ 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 ਤੁਹਾਨੂੰ ਇੱਕ ਗੱਲ ਕਹਿਣਾ ਜੀ,
ਕਿਉਂਕਿ ਪਹਿਲਾਂ ਵੀ ਕੋਈ ਸ਼ਖਸੀਅਤਾਂ ਇਸ ਤਰ੍ਹਾਂ ਸਜ਼ਾਵਾਂ ਹੋਈਆਂ ਨੇ।
ਕੱਲ ਹਾਂ ਕੱਲ ਕੱਲ shiromani akali dal ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਸੀ। ਉਹ ਸਥਾਪਨਾ ਦਿਵਸ ਦੇ ਉੱਤੇ shiromani akali dal ਦੇ ਪ੍ਰਧਾਨ ਕੌਮ ਨੂੰ, ਪੰਜਾਬੀਆਂ ਨੂੰ, shiromani akali dal ਦੇ ਲੀਡਰਸ ਨੂੰ ਤੇ shiromani akali dal ਦੇ ਵਰਕਰਸ ਨੂੰ ਸੰਬੋਧਿਤ ਹੋ ਰਹੇ ਸੀ। ਉਹ ਸੰਬੋਧਨ ਦੇ ਵਿੱਚ ਉਹਨਾਂ ਨੇ ਆਪਣੀ ਭਾਵਨਾ ਉੱਥੇ ਦਿੱਤੀ, ਕਿਉਂਕਿ ਜਿਹੜੀ ਗੱਲਾਂ ਉਹਨਾਂ ਨੇ ਕੀਤੀਆਂ, ਉਹ ਕਹਿੰਦੇ ਕਿ ਜੀ ਆਪਣੇ ਅੰਤ ਸਮੇਂ ਤੱਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਰਿਹਾ ਕਿ ਮੇਰੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ। ਔਰ ਕੱਲ ਸ਼ਾਇਦ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਅਕਾਲ ਚਲਾਣੇ ਤੋਂ ਬਾਅਦ ਜਿਹੜਾ ਇੱਕ ਸੌ ਤਿੰਨਵਾਂ ਇਹ ਪਹਿਲਾ ਐਸਾ ਇਵੈਂਟ ਸੀ ਜਿਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਡੇ ਵਿੱਚ ਨਹੀਂ ਸੀ। ਤਾਂ ਉਹਨਾਂ ਨੂੰ ਯਾਦ ਕਰਦਿਆਂ ਉਹਨਾਂ ਨੇ ਇਹ ਗੱਲਾਂ ਉੱਥੇ ਕੀਤੀਆਂ ਔਰ ਉਹਨਾਂ ਨੇ ਸਰਦਾਰ sukhbir singh badal ਸਾਹਿਬ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉੱਥੇ ਪੰਥ ਕੋਲੋਂ, ਉੱਥੇ ਅਕਾਲ ਤਖਤ ਸਾਹਿਬ ਕੋਲੋਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਸੋ ਮੈਨੂੰ ਇੱਕ ਇਹ ਲੱਗਦਾ ਹੈ ਕਿ ਬਤੌਰ ਸਿੱਖ ਇਹੀ ਕਰ ਸਕਦੇ ਸੀ ਉਹ, ਕਿਉਂਕਿ ਉੱਥੇ ਅਕਾਲ ਤਖਤ ਸਾਹਿਬ ਤੇ ਆਪਣੀ ਅਰਦਾਸ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਮਾਫੀ ਮੰਗੀ ਹੈ, ਅੱਗੇ ਤਾਂ ਹੁਣ ਪੰਥ ਦੀ ਗੱਲ ਹੈ, ਅੱਗੇ ਤਾਂ ਆਪਾਂ ਪੰਥ ਤੇ ਛੱਡੀਏ। ਸਰਦਾਰ sukhbir singh badal ਨੇ ਬਹੁਤ ਭਾਵਨਾਤਮਕ ਤੌਰ ਤੇ ਇਹ ਗੱਲ ਕਹੀ ਹੈ ਔਰ ਮੈਂ ਕੱਲ੍ਹ ਦਾ ਦੇਖ ਰਿਹਾ ਕਿ ਲੋਕਾਂ ਨੇ ਕਿਤੇ ਨਾ ਕਿਤੇ ਉਹਦਾ ਬਹੁਤ ਪੋਜ਼ਿਟਿਵ ਹੁੰਗਾਰਾ ਦਿੱਤਾ, ਪ੍ਰਵਾਨ ਕੀਤਾ, ਕਿਉਂਕਿ ਆਹੀ ਸਾਡੀਆਂ ਮਰਿਆਦਾ ਨੇ। ਸਾਰਾ ਸੰਤ ਸਮਾਜ ਵੀ ਇਸੇ ਗੱਲ ਤੇ ਕਹਿ ਰਿਹਾ ਕਿ ਸਿੱਖੀ ਦੇ ਵਿੱਚ ਇਹੀ ਇੱਕ ਚੀਜ਼ ਹੈ ਔਰ ਮਾਫੀ ਇੱਕ ਵੱਡੀ ਗੱਲ ਹੈ ਔਰ ਇਹ ਚੀਜ਼ ਨੂੰ ਉਹਨਾਂ ਨੇ ਬਹੁਤ ਨਿਮਾਣੇ ਤੌਰ ਤੇ ਔਰ ਬਿਲਕੁਲ ਨਾਨ ਪੋਲੀਟੀਕਲ ਹੋ ਕੇ ਇਹ ਗੱਲਾਂ ਉੱਥੇ ਉਹਨਾਂ ਨੇ ਕੀਤੀ।
ਕਲੇਰ ਸਾਹਿਬ, ਅਹ ਅਕਸਰ ਬਾਣੀ ਦੇ ਵਿੱਚ ਵੀ ਕਹਿੰਦੇ ਆ, ਖੁਆਰ ਹੋਏ ਸਭ ਮਿਲੇਂਗੇ ਬਚੇ ਸਰਨ ਜੋ ਹੋਏ। akali dal ਇਕੱਠਾ ਨਜ਼ਰ ਆਵੇਗਾ, ਪਹੁੰਚ ਕਰੇਗਾ? akali dal ਦੇ ਪ੍ਰਧਾਨ ਪਹੁੰਚ ਕਰਨਗੇ ਕਿ ਜਿਹੜੇ ਛੱਡ ਚੁੱਕੇ akali dal ਨੂੰ ਜਾਂ ਨਾਰਾਜ਼, ਉਹਨਾਂ ਤੱਕ ਪਹੁੰਚ ਕੀਤੀ ਜਾਵੇ? ਕਿਉਂਕਿ ਕੱਲ੍ਹ dhindsa ਸਾਹਿਬ ਦੀ ਸਟੇਟਮੈਂਟ ਵੀ ਇਹ ਆਈ, ਦਾਦੂਵਾਲ ਸਾਹਿਬ ਨੇ ਕਿਹਾ ਕਿ ਮਾਫੀ ਮੰਗਣਾ ਇਹ ਸਿੱਖ ਪੰਥ ਦੀ ਹਮੇਸ਼ਾ ਜਿਹੜੀ ਹੈਗੀ ਆ ਉਹ ਨਿਮਾਣੇ ਸਿੱਖ ਵਜੋਂ ਹਰੇਕ ਮੰਗਦਾ ਰਿਹਾ ਜੀ।
ਦੇਖੋ, ਮੈਂ ਅੱਜ ਇਹ ਗੱਲ ਕਹਿਣਾ ਕਿ ਜੋ ਕੱਲ ਸਰਦਾਰ sukhbir singh badal ਸਾਹਿਬ ਨੇ ਕਿਹਾ, ਸਰਦਾਰ sukhbir singh badal ਸਾਹਿਬ ਨੇ ਇੱਕ ਜਿਹੜੀ ਦੂਜੀ ਵੱਡੀ ਗੱਲ ਕਹੀ ਹੈ ਉਹੀ ਹੈ ਕਿ ਜੇ ਮੇਰੇ ਕਰਕੇ ਕਿਸੇ ਦਾ ਦਿਲ ਦੁਖਿਆ ਮੈਂ ਉਹ ਤੋਂ ਮਾਫੀ ਮੰਗਦਾ, ਪਰ ਅੱਜ ਜਿਹੜਾ ਸਮਾਂ ਉਹ ਸਮਾਂ ਪੰਥ ਬਚਾਉਣ ਦਾ, ਉਹ ਸਮਾਂ ਸੰਸਥਾਵਾਂ ਬਚਾਉਣ ਦਾ, ਕਿਉਂਕਿ ਹੁਣ ਸਾਡੀਆਂ ਸੰਸਥਾਵਾਂ ਦੇ ਉੱਤੇ ਹਮਲਾ ਸ਼ੁਰੂ ਹੋ ਗਿਆ।
ਸੁਲਤਾਨਪੁਰ ਲੋਧੀ ਦੇ ਵਿੱਚ ਮੈਂ ਇਹ ਗੱਲ ਮੰਨਦਾ ਕਿ ਦੋ ਜਥੇਬੰਦੀਆਂ ਦਾ ਟਕਰਾਅ ਸੀ, ਉਹ ਜਥੇਬੰਦੀਆਂ ਉਹਨੂੰ ਆਪਣੇ ਤੌਰ ਤੇ ਵੀ ਨਜਿੱਠ ਸਕਦੀਆਂ ਸੀ। ਉੱਥੇ ਕੋਈ ਲਾਅ ਐਂਡ ਆਰਡਰ ਦੀ ਐਸੀ ਸਿਚੁਏਸ਼ਨ ਨਹੀਂ ਸੀ ਕਿ ਸਵੇਰੇ ਪੁਲਿਸ ਉੱਥੇ ਇਸ ਤਰੀਕੇ ਅੰਧਾਧੁੰਦ ਫਾਇਰਿੰਗ ਕਰਦੀ। ਪਰ ਕਿਉਂਕਿ ਇਹ ਸੰਸਥਾਵਾਂ ਦੇ ਉੱਤੇ ਹਮਲਾ, ਕੀ ਹੁਣ ਗੁਰੂ ਘਰਾਂ ਦੇ ਉੱਤੇ ਇਸ ਤਰੀਕੇ ਕਾਬਜ਼ ਹੋਇਆ ਜਾਊਗਾ? ਸੋ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਸਾਡੇ ਐਕਟ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਸੋ ਇਹ ਸਾਡੇ ਜਿਹੜੇ ਨਿੱਜੀ ਆਪਸ 'ਚ ਮਤਭੇਦ ਨੇ, ਇਹ ਸਾਡੇ ਪੰਥ ਦੇ ਉੱਤੇ, ਸਾਡੀ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਉੱਤੇ ਭਾਰੀ ਨਹੀਂ ਪੈਣੇ ਚਾਹੀਦੇ। ਸੋ ਉਹਨਾਂ ਨੇ ਕਿਹਾ ਕਿ ਅਗਰ ਮੇਰੇ ਕਰਕੇ ਕਿਸੇ ਨੂੰ ਕੋਈ ਨਾਰਾਜ਼ਗੀ ਹੈ, ਮੇਰੇ ਕਰਕੇ ਕਿਸੇ ਦਾ ਦਿਲ ਦੁਖੀ ਹੈ, ਮੈਂ ਸਿਰ ਝੁਕਾ ਕੇ ਮਾਫੀ ਮੰਗਦਾ, ਪਰ ਇੱਕ ਝੰਡੇ ਥੱਲੇ ਇਕੱਠੇ ਹੋਈਏ ਤੇ ਸੋਚੀਏ ਕਿ ਅਸੀਂ ਆਪਣੇ ਪੰਥ ਨੂੰ, ਆਪਣੀਆਂ ਸੰਸਥਾਵਾਂ ਨੂੰ, ਆਪਣੇ ਪੰਜਾਬ ਨੂੰ ਕਿੱਦਾਂ ਬਚਾਉਣਾ।
ਜਿਹੜੇ ਆਗੂਆਂ ਦਾ ਜ਼ਿਕਰ ਕਰ ਰਹੇ ਜੀ, ਖਾਸ ਤੌਰ ਤੇ ਢੀਂਡਸਾ,
ਕਲੇਰ ਸਾਹਿਬ, ਕੀ ਢੀਂਡਸਾ ਸਾਹਿਬ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏ? ਕਿਉਂਕਿ ਕੱਲ ਜਿਹੜਾ ਢੀਂਡਸਾ ਸਾਹਿਬ ਦੀ ਸਟੇਟਮੈਂਟ ਆਈ, ਉਹ ਬੜਾ ਪੋਜ਼ਿਟਿਵ ਸਟੇਟਮੈਂਟ ਸੀਗੀ ਵਾਪਸੀ ਕਰਨ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਮਾਫੀ ਮੰਗੀ, ਉਹਨਾਂ ਨੇ welcome ਕੀਤਾ ਔਰ ਕਹਿੰਦੇ ਪ੍ਰਧਾਨ ਮੈਨੂੰ ਮਨਜ਼ੂਰ ਹੈ। ਜਾਣਗੇ ਸੁਖਬੀਰ ਜੀ ਮਿਲਣ ਜਾਂ?
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ shiromani akali dal ਦੇ ਵਿੱਚ ਇੱਕ ਬਹੁਤ ਵੱਡਾ ਸਤਿਕਾਰ ਹੈ ਔਰ ਢੀਂਡਸਾ ਸਾਹਿਬ ਚਾਹੇ ਅੱਜ ਉਹ ਆਪਣੇ ਵਿਚਾਰਾਂ ਕਰਕੇ shiromani akali dal ਤੋਂ ਅਲੱਗਾ ਖੜੇ ਨੇ, ਪਰ ਜਿਹੜੇ ਇੱਕ ਨਿੱਜੀ ਤਾਲੁਕਾਤ ਹੁੰਦੇ ਨੇ, ਇੱਕ ਨਿੱਜੀ ਰਿਸ਼ਤੇ ਹੁੰਦੇ ਨੇ, ਉਹ ਹਮੇਸ਼ਾ ਰਾਜਨੀਤੀ ਦੇ ਵਿੱਚ ਰਹਿੰਦੇ ਨੇ। ਔਰ ਸੁਖਬੀਰ ਬਾਦਲ ਸਾਹਿਬ ਮਿਲਦੇ ਨੇ, ਢੀਂਡਸਾ ਸਾਹਿਬ ਬਾਦਲ ਸਾਹਿਬ ਦੇ ਅਕਾਲ ਚਲਾਣੇ ਤੇ ਵੀ ਬਾਦਲ ਪਿੰਡ ਗਏ ਸੀ। ਸੋ ਸਤਿਕਾਰ ਦੇ ਵਿੱਚ ਕੋਈ ਉਹ ਨਹੀਂ। ਕੱਲ ਢੀਂਡਸਾ ਸਾਹਿਬ ਦਾ ਜਿਹੜਾ ਬਿਆਨ ਆਇਆ, ਮੈਂ ਉਹਨੂੰ ਬਹੁਤ ਇੱਕ ਪੋਜ਼ਿਟਿਵ ਬਿਆਨ ਕਹੂੰਗਾ। ਬਾਕੀ ਤਾਂ ਜੋ ਅੱਗੇ ਜਿਸ ਤਰੀਕੇ ਦੇ ਨਾਲ ਹਾਲਾਤ ਹੋਣਗੇ ਉਹ ਸਾਰਿਆਂ ਸਾਹਮਣੇ ਆਉਣਗੇ, ਪਰ ਜਿਹੜਾ ਸਰਦਾਰ sukhbir singh badal ਦਾ ਕੱਲ ਦਾ ਮੰਤਵ ਹੈ, ਉਹ ਸਿਰਫ ਤੇ ਸਿਰਫ ਪੰਥ, ਪੰਜਾਬ ਤੇ ਅਮਨ ਤੇ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਬਚਾਉਣ ਦੇ ਵੱਲ ਕਦਮ ਹੈ ਔਰ ਉਸ ਕਦਮ ਦੇ ਵਿੱਚ ਮੈਂ ਮੰਨੂਗਾ ਕਿ ਜਿੰਨੀਆਂ ਸਾਡੀਆਂ ਸ਼ਖਸੀਅਤਾਂ ਨੇ ਉਹ ਸਾਥ ਜ਼ਰੂਰ ਦੇਣਗੇ।
ਪਹੁੰਚ ਕੀਤੀ ਜਾਏਗੀ ਘਰਾਂ ਤੱਕ ਜਾ ਕੇ, ਘੱਟੋ ਘੱਟ ਇੱਕ ਵਾਰੀ ਮੁਲਾਕਾਤ ਕਰ ਲਈ ਜਾਵੇ ਉਹਨਾਂ ਦੇ ਨਾਲ, ਕਿਉਂਕਿ ਢੀਂਡਸਾ ਸਾਹਿਬ ਸੀਨੀਅਰ ਵੀ ਨੇ, ਕਾਫੀ ਸਤਿਕਾਰਯੋਗ ਨੇ ਅਕਾਲੀ ਦਲ ਦੇ ਵਿੱਚ।
ਦੇਖੋ, shiromani akali dal ਹਰ ਇੱਕ ਉਸ ਬੰਦੇ ਤੱਕ ਪਹੁੰਚ ਕਰੇਗਾ ਜਿਹੜਾ ਪੰਜਾਬ ਦੀ ਬਿਹਤਰੀ ਲਈ ਸੋਚਦਾ, ਔਰ ਢੀਂਡਸਾ ਸਾਹਿਬ ਵੀ ਉਹਨਾਂ ਚੋਂ ਇੱਕ ਨੇ ਜਿਹੜਾ ਪੰਜਾਬ ਦੀ ਬਿਹਤਰੀ ਲਈ ਸੋਚਦਾ, ਜੋ ਅੱਜ ਕੌਮ ਤੇ ਜਿਹੜੀ ਪੀੜ ਪਈ ਹੈ ਜਿਹੜੇ ਉਹਦੇ ਬਾਰੇ ਸੋਚਦੇ ਨੇ, ਕਿਉਂਕਿ ਅੱਜ ਬੰਦੀ ਸਿੰਘਾਂ ਦਾ ਮੁੱਦਾ ਵੀ ਸਾਡੇ ਅੱਗੇ ਇੱਕ ਬਹੁਤ ਵੱਡਾ ਖੜਾ ਔਰ ਐਸੇ ਵੱਡੇ ਮਸਲੇ ਜਿਹੜੇ ਦੇਸ਼ ਦੀ ਸਰਕਾਰਾਂ ਦੇ ਨਾਲ ਜਿਹੜੀ ਲੜਾਈ ਹੈ ਉਹ ਤਾਂ ਹੀ ਜਿੱਤੇ ਜਾ ਸਕਦੇ ਨੇ, ਉਹਨਾਂ 'ਚ ਤਾਂ ਹੀ ਅਸੀਂ ਕੋਈ ਪੋਜ਼ਿਟਿਵ ਰਿਜ਼ਲਟ ਕੱਢ ਸਕਦੇ ਹਾਂ ਜਦੋਂ ਅਸੀਂ ਇਕੱਠੇ ਹਾਂ ਤੇ ਸਾਡੀ ਤਾਕਤ ਹੈ ਜਿਹੜੀ ਉਹ ਅਸੀਂ ਇਕਜੁੱਟ ਹੋ ਕੇ ਉਹ ਚੀਜ਼ਾਂ ਨੂੰ ਰਿਪਰੈਜ਼ੈਂਟ ਕਰੀਏ। ਹਾਂਜੀ ਹਾਂ, ਜ਼ਰੂਰ। ਤੁਸੀਂ ਹਾਂ ਬਾਰੀ ਬਾਰੀ।
ਬਈ ਰੈਡੀ ਰਵਾਂ ਹੁਣੇ ਕਿ
ਕਰ ਦਈਏ ਸ਼ੁਰੂ ਜੀ? ਆ ਜਾਓ, ਆ ਜਾਓ।
ਕਰ ਲੈ ਕਰ ਲੈ।
ਹਾਂ।